ਆਰਤੀ ਚਾਲ ਦੇ ਦੁਬਾਰਾ ਕਰਾਂ ਜੀ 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 ਕਾਹਨਾ ਪੁਰਾਣੀ ਆਰਤੀ ਚਾਲ ਦੇ ਗਲੇ ਜਿਹੜੇ ਇੱਕ ਬੁਰੀ ਦੇ ਵਿੱਚ লাশ ਸਿੱਟ ਕੇ ਭਜ ਗਏ ਸੀਗੇ ਉਹ ਜੀ ਸਾਡੀ ਪੁਲਿਸ ਤੇ ਬੜੀ ਇੰਪੈਕਟ ਵਾਲੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਨੇ ਅਲਰਟ ਸੀਗੇ ਉਹਨਾਂ ਨੇ ਰਿਪੋਰਟ ਇਮੀਡੀਏਟਲੀ ਕਰ ਦਿੱਤੀ ਤੇ ਸਾਡੀ ਪੁਲਿਸ ਨੇ ਚਾਰ ਘੰਟੇ ਦੇ ਅੰਦਰ ਟ੍ਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 32 ਸਾਲ ਦੀ ਹੈ ਰੇਸ਼ਮਾ ਤੇ ਇਹ ਕਿਦੇ ਸੱਸ ਤੇ ਸਾਲਾ ਸਾਲਾ ਹੈ ਦਾ ਹੈ ਕ੍ਰਿਸ਼ਨ ਤੇ ਬੁਲਾਰੀ ਇਹਦੀ ਸੱਸ ਹੈ ਕਿਨਾਂ ਨੂੰ ਇਹਦੇ ਕਰੈਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਇਹਨਾਂ ਨੂੰ ਥੋੜਾ ਲੇਟ ਆਈ ਤੇ ਥਿਸ ਇਜ਼ ਵਾਟ ਦੇ ਲੜਕੇ ਹਰ ਰੋਜ਼ ਲੇਟ ਆਉਂਦੇ ਸੀ ਇਸ ਕਰਕੇ ਇਹਨਾਂ ਨੇ ਪਰ ਉਹਨਾਂ ਦੇ ਆਪਸ ਝੜ ਕੋਈ ਇਹ ਸਾਸ ਨੇ ਬੜੀ ਤੇ ਸਹੁਰੇ ਨੇ ਦਾ ਗਲਾ ਦਬਾ ਕੇ ਮਾਰਤਾ ਸੀ ਅਗਲੇ ਦਿਨ ਸਵੇਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਕੁਮਾਰ ਉਹ ਮਾਰਕ ਚੇਂਗੜੇ ਬੁਲਾਇਆ ਮਾਰਨਿੰਗ ਦੇ ਬੁਲਾ ਕੇ ਉਹਨਾਂ ਨੇ ਮਾਰਨਿੰਗ ਬੁਲਾ ਕੇ ਉਹਨੂੰ ਕਹਿੰਦੇ ਕਿ ਆਮ ਦੀ ਇੱਕ ਇਹ ਬੋਰੀ ਹੈ ਜੀ ਸਿੱਟ ਕੇ ਆਣੀ ਹੈ ਉਹ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੀ ਸੀ ਤੇ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਤੇ ਪਾਸੇ ਨਹੀਂ ਮੁੜ ਪੇ ਤੇ ਰਿਮਾਂਡ ਕਰਦੀ ਹੈ ਇਹ ਆਪਣਾ ਸੁਨੀਤ ਤੋਂ ਮਾਨਯਤਾ ਦੇ ਬਾਕੀ ਸਾਡੀ ਫੋਰਸ ਨੇ ਐਡੀਸੀ ਦੀ ਜਵਾਬ ਦੇ ਦਿੱਤਾ ਸਾਡੇ ਆਪਣੇ ਕੀ ਕਰੀਏ ਨਾ ਫੋਰਸ ਨੇ ਬਾਕੀ ਨੇ بڑا ਸਥਾਈਨਾ ਕੰਮ ਕੀਤਾ ਦੇ 4 ਘੰਟੇ ਐਡੀਸੀ ਟ੍ਰੇਸ ਕਰ ਲਿਆ ਸਾਡੇ ਤਿੰਨੇ ਜਿਹੜੇ ਮੁੰਡੇ ਨੇ ਗ੍ਰਿਫਤਾਰ ਕਰੇ ਹੱਥੀ ਦਾ ਲਖਨਊ ਰਹਿੰਦਾ ਲਖਨਊ ਰਹਿੰਦਾ ਨਹੀਂ ਪਰ ਆ ਰਿਹਾ ਨਹੀਂ ਸੀ ਪਰ ਇਹਨਾਂ ਦਾ ਆਪਸ ਤੁਹਾਡਾ ਜ਼ਿਆਦਾ ਰਹਿੰਦਾ ਸੀਗਾ ਦੇ ਪਤੀ ਦਾ ਨਾਮ ਹੈਗਾ ਅਰਵਿੰਦ ਅਰਵਿੰਦ ਸਰ ਬੱਚੇ ਇਹ ਆਪਣਾ ਮਕਾਨ ਇਹਨਾਂ ਦਾ ਜਿ ਕਿਰਾਏ ਤੇ ਜੀ ਇੱਕ ਜਿੜੀ ਹੈਗੀ ਇਹਨਾਂ ਦਾ ਆਪਣਾ ਮਕਾਨ ਤੇ ਕਿਰਾਏ ਤੇ ਕਿ ਕਿਰਾਏ ਤੇ ਵੈਰੀਫਿਕੇਸ਼ਨ ਉਹਨਾਂ ਦੀ ਹੋਈ ਨਹੀਂ ਸੀ ਮੈਰੀਫਿਕੇਸ਼ਨ ਚੈੱਕ ਕਰ ਰਹੇ ਕਿ ਇਹ ਕਿ ਹੋਈ ਨਹੀਂ ਸਰ ਮਰਡਰ ਕੀਤਾ ਕਿ ਨਹੀਂ ਲਗਾ ਤੇ ਕੋਈ ਆਪਸ ਵਿੱਚ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦਾ ਮਹਾਰਾਜ ਨਾ ਕਰੀ ਹੈ ਕਰੀ ਕਰੀ ਮਹਾਰਾਜ ਨਾ ਕਰੀ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਗਾਜ ਜਿੱ ਦਿੱਤਾ ਸੀਗਾ ਜਾਂ ਕੀ ਮਤਲਬ ਬ੍ਰਾਡਰ ਨੌਲੇਜ ਹੈ ਉਹਨੂੰ ਪਤਾ ਹੀ ਨਹੀਂ ਸੀਗਾ ਕਿਉਂ ਅਜੇ ਨੂੰ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮਬ ਦਾ ਇਸੇ ਕਹਿ ਦੇ ਕਿਸ ਆ ਰਿਹਾ ਸੀਗਾ ਤੇ ਉਹਨੂੰ ਉਸ ਹਾਲਾਤ ਨਾਲ ਉਹ ਤਾਂ ਹੀ ਕਹ ਰਿਹਾ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਸਰ ਜੀ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇ ਕੇ ਉਹਨੂੰ ਡਾਰਕ ਰੀ ਹਾਂ ਜੇ ਪਤਾ ਨਹੀਂ ਸੀ ਤੇ ਉਹਨੂੰ ਦੇ ਕੇ ਟਰੀ ਆਪ ਸਾਡੇ ਲਈ ਉਹ ਵੀ ਮੁੱਲ ਜਾਣਾ ਪਰ ਮੈਂ ਤਾਂ ਨਹੀਂ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਤਿੰਨੇ ਮੈਨੂੰ ਲੱਗਦਾ ਹੈ ਕਿ ਜਿੱਦਾਂ ਪਹਿਲਾਂ ਨਾਮ ਜਿਲਾ ਲੱਗ ਗਿਆ ਸੀ ਪਰਵਾਸੀ ਤੇ ਹੁਣ ਇੱਕ ਏਦਾਂ ਦੀ ਬਾਤ ਆਦਤ ਹੋ ਗਈ ਹੈ ਜਿੱਦਾਂ ਹੁਣ ਕਿਰਾਏ ਤੇ ਰਹਿੰਦੇ ਨੇ ਚਲੇ ਜਾਂਦੇ ਨੇ ਕੋਈ ਲੱਗਦਾ ਵੱਡਿਆ ਬਾਤ ਆਦਤ ਨੂੰ ਜਾਨਦੇ ਸਿੱਧਰੇ ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਹੀ ਇਹ ਤਾਂ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ ਆਪ ਕਰ ਵੀ ਡਾਕਦੇ ਉਹ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਕਰ ਦੇਣਾ ਚਾਹੀਦਾ ਵੇ ਸਾਡੀ ਚੱਦੀ ਰਹਿੰਦੀ ਜੀ ਇਸ ਬਾਗ ਦਾ ਥੈਂਕ ਯੂ ਸਮਝ ਆ ਰਹੇ ਵਾਸੀ ਮਾਸਟਰ ਖੜੀ ਦਾ ਹੁੰਦਾ ਨਾ ਕਿ ਆ ਤੁਹਾਨੂੰ ਦੱਸਦਾ ਨਹੀਂ